ਖਨੌਰੀ ਮੋਰਚੇ ਦੇ ਵਿੱਚ ਆ, ਲਗਾਤਾਰ ਡਿਊਟੀਆਂ ਨਿਭਾ ਰਹੇ ਹਾਂਗੇ। ਸੋ ਨੌਜਵਾਨੋ, ਜਿਹੜਾ ਇਹ ਟਾਈਮ ਹੈ ਇਹ ਆਪਣਾ ਘਰਾਂ 'ਚ ਬੈਠਣ ਦਾ ਹੈ ਨਹੀਂਗਾ। ਮੋਰਚੇ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਆਓ, ਜ਼ਿਆਦਾਤਰ ਰਾਤ ਨੂੰ ਆਓ। ਆ ਤੁਸੀਂ ਦੇਖ ਸਕਦੇ ਹੋ ਇੱਧਰ ਆਪਣੀਆਂ ਜਿਹੜੀਆਂ ਟਰਾਲੀਆਂ ਨੇ ਪਿਛਲੇ ਲੰਬੇ ਸਮੇਂ ਤੋਂ ਖੜੀਆਂ ਨੇ, ਜਿਹਦੇ ਵਿੱਚ ਹੀ ਸਾਡੇ ਕਿਸਾਨ ਭਰਾ ਇੱਥੇ ਰਹਿੰਦੇ ਆ ਤੇ ਇੱਥੇ ਹੀ ਰੋਟੀ ਪਾਣੀ, ਚਾਹ ਪਾਣੀ ਸਭ ਕੁਝ ਇੱਥੇ ਹੀ ਮਤਲਬ ਬਣਦਾ। ਸੋ ਨੌਜਵਾਨੋ ਆਜੋ, ਡੱਲੇਵਾਲ ਸਾਹਿਬ ਇਕੱਲੇ ਆਪਣੇ ਲਈ ਨਹੀਂ, ਪੂਰੇ ਭਾਰਤ ਦੇ ਕਿਸਾਨਾਂ ਦੇ ਲਈ ਆਪਣੀ ਜਾਨ ਤਲੀ ਤੇ ਧਰੀ ਬੈਠੇ ਆ। ਸੋ ਵੀਰੋ, ਆਹ ਟਾਈਮ ਘਰਾਂ 'ਚ ਪੈਣ ਦਾ ਨਹੀਂ, ਆਹ ਟਾਈਮ ਖਨੌਰੀ ਬਾਰਡਰ ਤੇ ਡਿਊਟੀਆਂ ਲਾਉਣ ਦਾ, ਕਿਉਂਕਿ ਦਿਨ ਦੇ ਵਿੱਚ ਤਾਂ ਸੰਗਤ ਬਹੁਤ ਹੁੰਦੀ ਹੈ। ਖਦਸ਼ਾ ਇਹ ਹੈ ਕਿ ਕਦੇ ਰਾਤ ਨੂੰ ਬਾਪੂ ਡੱਲੇਵਾਲ ਨੂੰ ਧੱਕੇ ਨਾਲ ਚੱਕ ਕੇ ਨਾ ਲੈ ਜਾਣ, ਤਾਂ ਕਰਕੇ ਵੱਡੀ ਗਿਣਤੀ ਦੇ ਵਿੱਚ ਇੱਥੇ ਹੋਣਾ ਆਪਣਾ ਲਾਜ਼ਮੀ ਹੈ। ਆ ਤਸਵੀਰਾਂ ਤੁਹਾਨੂੰ ਮੈਂ ਦਿਖਾ ਦਾਂ ਮੋਰਚੇ ਦੀਆਂ, ਤੇ ਮੋਰਚਾ ਵੈਸੇ ਚੜ੍ਹਦੀ ਕਲਾ 'ਚ, ਪਰ ਨੌਜਵਾਨਾਂ ਨੂੰ ਵੱਧ ਤੋਂ ਵੱਧ ਪਹੁੰਚਣਾ ਚਾਹੀਦਾ। ਜੇ ਨੌਜਵਾਨ ਆਉਣਗੇ ਨਾ ਤਾਂ ਅਸੀਂ ਆਪਾਂ ਬਾਪੂ ਨੂੰ ਬਚਾ ਸਕਾਂਗੇ, ਤਾਂ ਆਪਾਂ ਜਿੱਤ ਕੇ ਘਰਾਂ ਨੂੰ ਚੱਲਾਂਗੇ। ਸੋ ਅਸੀਂ ਤਾਂ ਹਰ ਰੋਜ਼ ਰਾਤ ਨੂੰ ਇੱਥੇ ਆਉਣੇ ਆ ਤੇ ਰਾਤ ਦੀਆਂ ਡਿਊਟੀਆਂ ਨਿਭਾ ਕੇ ਜਾਂਦੇ ਆ ਜਿੰਨੀਆਂ ਕਿ ਨਿਭਦੀਆਂ ਨੇ। ਤੇ ਸੋ ਨੌਜਵਾਨੋ, ਘਰਾਂ 'ਚ ਬੈਠਣ ਦਾ ਟਾਈਮ ਹੈ ਨਹੀਂ। ਸੋ ਆਜੋ ਬਾਈ, ਵੱਡੀ ਗਿਣਤੀ ਦੇ ਵਿੱਚ ਆਪਾਂ ਖਨੌਰੀ ਮੋਰਚੇ ਦੇ ਆ ਵੀ ਨੌਜਵਾਨ ਸਾਹਮਣੇ ਖੜਿਆ, ਦੇਖੋ ਇਹਨਾਂ ਨੂੰ ਵੀ ਕੰਮ ਹੋਣਗੇ, ਇਹਨਾਂ ਦਾ ਵੀ ਘਰ-ਬਾਰ ਹੋਊਗਾ, ਪਰ ਲੜ ਰਹੇ ਨੇ ਆਪਣੇ ਆਪਣੀ ਖੇਤੀ ਦੇ ਲਈ, ਆਪਣੀਆਂ ਜ਼ਮੀਨਾਂ ਦੇ ਲਈ, ਆਪਣੇ ਪੰਜਾਬ ਦੇ ਲਈ। ਉਹਨੂੰ ਖੜਾ ਦਿਓ ਬਾਪੂ, ਉਹਨੂੰ ਖੜਾ ਦਿਓ, ਉਹਨੂੰ। ਖੜ ਜਾ ਬਾਈ, ਖੜ ਜਾ।
ਹਾਂਜੀ, ਇੱਕ ਮਿੰਟ ਆ ਗੱਡੀ ਕਰ ਲੈਂਦੇ ਆ।
ਹਾਂ ਹਾਂ ਬਾਪੂ, ਚਾਰ ਪੰਜ ਗੱਡੀਆਂ ਆਪਣੀਆਂ,
ਆ ਸਾਰੀਆਂ ਆਪਣੀਆਂ ਨੇ ਜੀ, ਕਰ ਲਿਆ। ਕਹਿੰਦੇ ਬਾਪੂ ਨੂੰ, ਕਹਿੰਦੇ ਆਪਣੀ ਨੇ,
ਆਪਣੀਆਂ ਗੱਡੀਆਂ ਨੇ ਬਾਪੂ, ਪੰਜ ਸੀ। ਠੀਕ ਠਾਕ ਹੋ? ਸੰਗਰੂਰ। ਦੇਖੋ ਪੂਰੀਆਂ ਪੱਕੀਆਂ ਡਿਊਟੀਆਂ ਲਾਈਆਂ ਹੋਈਆਂ ਨੇ, ਸਾਡੇ ਬਾਪੂ ਖੜਿਆ। ਨੌਜਵਾਨੋ, ਤੁਸੀਂ ਘਰਾਂ 'ਚ ਨਾ ਬੈਠੋ।
ਆਪਣੀ ਨੇ ਬਾਪੂ ਗੱਡੀਆਂ ਮਗਰ ਲੈ।
ਬਾਪੂ ਆਪਣੀਆਂ ਗੱਡੀਆਂ ਨੇ ਸਾਰੀਆਂ। ਤੇ ਨੌਜਵਾਨੋ ਘਰਾਂ 'ਚ ਨਾ ਬੈਠੋ, ਨਾ ਬੈਠੋ ਨੌਜਵਾਨੋ। ਆਹ ਟਾਈਮ ਹੈ ਲੜਨ ਦਾ, ਸਰਕਾਰਾਂ ਨਾਲ ਲੜ ਲਈਏ, ਨਹੀਂ ਸਰਕਾਰਾਂ ਨੇ ਸਾਨੂੰ ਕਾਸੇ ਜੋਗਾ ਨਹੀਂ ਛੱਡਣਾ ਬਾਈ। ਚਿੱਟੇ ਨਾਲ ਸਾਡੇ ਨੌਜਵਾਨ ਮਰ ਗਏ ਤੇ ਹੋਰ ਮੈਡੀਕਲ ਨਸ਼ਿਆਂ ਨਾਲ ਸਾਡੇ ਪੁੱਤ ਮਰੀ ਜਾਂਦੇ, ਇਧਰੋਂ ਸਾਡੀਆਂ ਜ਼ਮੀਨਾਂ ਖੋਹੀ ਜਾਂਦੇ ਆ ਤੇ ਚਾਰੇ ਪਾਸੇ ਸਾਨੂੰ ਘੇਰਿਆ ਹੋਇਆ ਹੈ। ਆ ਜਿਹੜੇ ਇਨਕਲਾਬੀ ਲਿਆਂਦੇ ਸੀ ਨਵੇਂ, ਇਹ ਜਮੀ ਪਾਣੀ 'ਚ ਬਹਿ ਗਏ। ਇਹਨਾਂ ਦਾ ਕੋਈ ਬਿਆਨ ਤੱਕ ਵੀ ਨਹੀਂ ਆਇਆ ਕਿ ਯਾਰ ਕੋਈ ਡੱਲੇਵਾਲ ਸਾਹਿਬ ਦੇ ਹੱਕ 'ਚ ਬਿਆਨ ਹੀ ਦੇ ਦੇਣ। ਪਹਿਲਾਂ ਇਹ ਪਿੱਟਦੇ ਹੁੰਦੇ ਸੀ ਕੈਪਟਨ ਸਰਕਾਰ ਵੇਲੇ, ਇਹ ਐ ਨਹੀਂ ਕਰਦਾ ਜੀ, ਇਹ ਐ ਨਹੀਂ ਕਰਦਾ ਜੀ, ਇਹ ਸੈਂਟਰ ਨਾਲ ਰਲੇ ਹੋਏ ਨੇ। ਮੈਂ ਹੁਣ ਇਹਨਾਂ ਇਨਕਲਾਬੀਆਂ ਨੂੰ ਪੁੱਛਣਾ ਚਾਹੁੰਦਾ, ਉਹ ਤੁਸੀਂ ਕਿਹਦੇ ਨਾਲ ਰਲ ਗਏ ਬਈ? ਤੁਸੀਂ ਕਿਹਦੇ ਨਾਲ ਰਲੇ ਹੋ? ਉਹ ਤੁਹਾਡਾ ਇੱਕ ਵੀ ਬਿਆਨ ਨਹੀਂ ਆਉਂਦਾ। ਓਏ ਉਹ ਬੁੱਢਾ ਜਰਨੈਲ ਸਾਡਾ, ਬੁੱਢਾ ਜਰਨੈਲ ਸਾਡਾ ਬੈਠਾ ਕਿਹਦੇ ਲਈ? ਪੰਜਾਬ ਦੇ ਲਈ। ਫਿਰ ਜੇ ਤੁਸੀਂ ਕਹਿੰਦੇ ਸੀ ਅਸੀਂ ਪੰਜਾਬ ਲਈ ਐਂ ਕਰ ਦਾਂਗੇ, ਬਾਹ ਕਰ ਦਾਂਗੇ, ਫਿਰ ਅੱਜ ਪੰਜਾਬ ਲਈ ਤੁਸੀਂ ਕਿਉਂ ਨਹੀਂ ਲੜ ਰਹੇ ਬਾਈ? ਅੱਜ ਕਿਉਂ ਨਹੀਂ ਲੜ ਰਹੇ ਪੰਜਾਬ ਲਈ?
ਅੱਜ ਲੜਨ ਦਾ ਟਾਈਮ ਆ ਗਿਆ। ਚੱਲ ਚੱਲ ਅੱਗੇ ਚੱਲ, ਪੰਪ ਤੇ ਲਾਵਾਂਗੇ। ਲੜਨ ਦਾ ਟਾਈਮ ਆ ਗਿਆ। ਸੋ ਮੋਰਚੇ ਦੀਆਂ ਤਸਵੀਰਾਂ ਬਾਈ ਦੇਖ ਸਕਦੇ ਹੋ। ਜਾਗਦੀਆਂ ਜ਼ਮੀਨ ਵਾਲੇ ਲੋਕ ਇੱਥੇ ਹੈਗੇ ਆ। ਹਜੇ ਪੰਜਾਬ ਦੇ ਵਿੱਚ ਜਾਗਦੀਆਂ ਜ਼ਮੀਨਾਂ ਖਤਮ ਨਹੀਂ ਹੋਈਆਂ। ਆ ਪ੍ਰਸਾਦਾ ਹੀ ਪਾਣੀ ਦਾ ਲੰਗਰ ਆ ਜਿਹੜਾ ਚੱਲਦਾ ਲਗਾਤਾਰ ਇੱਥੇ, ਦੇਖ ਸਕਦੇ ਹੋ। ਅਹ ਤੁਹਾਡੀ ਤੁਹਾਨੂੰ ਬਚਾਉਣ ਦੇ ਲਈ ਅੱਜ ਬਾਪੂ ਸਾਡਾ ਬੈਠਾ ਤੇ ਪਿੱਛੇ ਸਾਡਾ ਜਥਾ ਆ ਰਿਹਾ ਸਾਰਾ, ਬਾਈ ਮਨਜੋਤ ਤਲਵੰਡੀ ਗਾਹਾਂ ਲਾ ਦੀ ਤੇ ਬਾਈ ਮਨਿੰਦਰ ਜਲੰਧਰ ਤੋਂ ਤੇ ਹਣੀ ਸੇਠੀ ਭਰਾ ਉਹਨੂੰ ਸਾਰੇ ਅੱਜ ਪਹੁੰਚੇ ਆ ਮੋਰਚੇ ਦੇ ਵਿੱਚ। ਸੋ ਭਰਾਵੋ, ਇਕੱਠੇ ਹੋ ਕੇ ਸਾਰੇ ਆ ਜਾਓ, ਆਪਾਂ ਲੜੀਏ। ਵਿਚਾਰਕ ਮਤਭੇਦ ਅਲੱਗ ਨੇ।